ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਤੁਸੀਂ ਦਰਵਾਜ਼ਿਆਂ ਦੀ ਭੰਨਤੋੜ ਤੇ ਘਰ ਦੇ ਵਿੱਚ ਪਏ ਸਮਾਨ ਦੀ ਭੰਨਤੋੜ ਕੀਤੀ ਵੇਖ ਰਹੇ ਹੋ, ਤਾਂ ਤੁਸੀਂ ਅ, ਦੇਖ ਸਕਦੇ ਹੋ ਕਿ ਕਿਸ ਤਰੀਕੇ ਦੀ ਜਿਹੜੀ ਕਿ ਇਹ ਗੁੰਡਾਗਰਦੀ ਹੋਈ ਹੈ। ਇਹ ਤਸਵੀਰਾਂ ਫਿਰੋਜ਼ਪੁਰ ਤੋਂ ਸਾਹਮਣੇ ਆਈਆਂ। ਨਿੱਕੀ ਜਿਹੀ ਗੱਲ ਨੇ ਅਜਿਹਾ ਮਾਹੌਲ ਬਣਾ ਦਿੱਤਾ ਹੈ ਕਿ ਘਰ ਦੇ ਵਿੱਚ ਪਿਆ ਇੱਕ ਇੱਕ ਸਮਾਨ ਦੂਸਰੀ ਧਿਰ ਦੇ ਵੱਲੋਂ ਚਕਨਾਚੂਰ ਕਰ ਦਿੱਤੀ ਗਈ। ਫਿਰੋਜ਼ਪੁਰ ਦੇ ਹਲਕਾ ਗੁਰੂ ਹਰਸਹਾਇ ਦੇ ਪਿੰਡ ਪੀਰ ਕੇ ਖਾਨਗੜ੍ਹ ਦੇ ਵਿੱਚ ਦੋ ਪਰਿਵਾਰਾਂ ਵਿਚਾਲੇ ਇੱਕ ਦੂਜੇ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਪੀੜਤ ਪਰਿਵਾਰ ਦੇ ਵੱਲੋਂ ਦਿੱਤੀ ਗਈ ਜਾਣਕਾਰੀ ਦੇ ਮੁਤਾਬਿਕ ਪਿੰਡ ਦੇ ਹੀ ਕੁਝ ਲੋਕਾਂ ਦੇ ਨਾਲ ਕੁਝ ਮਹੀਨੇ ਪਹਿਲਾਂ ਰੀਲ ਬਣਾਉਣ ਨੂੰ ਲੈ ਕੇ ਝਗੜਾ ਹੋਇਆ ਸੀ। ਪੰਚਾਇਤ ਦੇ ਵਿੱਚ ਬੈਠ ਕੇ ਫੈਸਲਾ ਵੀ ਹੋ ਗਿਆ ਸੀ, ਜਿਸ ਤੋਂ ਬਾਅਦ ਪੰਚਾਇਤ ਨੇ ਮਤਾ ਵੀ ਪਾਇਆ ਸੀ ਕਿ ਜੇਕਰ ਕੋਈ ਉਲੰਘਣਾ ਕਰਦਾ ਤੇ ਪਹਿਲਾਂ ਕਿਸ ਦੇ ਉੱਤੇ ਜਾ ਕੇ ਹਮਲਾ ਕਰੇਗਾ ਤਾਂ ਉਸ ਨੂੰ ਪੰਜਾਹ ਹਜ਼ਾਰ ਰੁਪਏ ਜੁਰਮਾਨਾ ਲਗਾਇਆ ਜਾਵੇਗਾ। ਇਸ ਦੇ ਬਾਵਜੂਦ ਵੀ ਉਹਨਾਂ ਦੇ ਘਰ ਆ ਕੇ ਇਹ ਭੰਨਤੋੜ ਕੀਤੀ ਹੈ।
ਕਾਰਨ ਇਹਨਾਂ ਨੇ ਜਿਹੜਾ ਵੀ ਪਿਸਤੌਲ ਦੀ ਵੀ ਧਮਕੀ ਦਿੱਤੀ, ਇਹਨਾਂ ਕੋਲ ਪਿਸਤੌਲ ਸੀ। ਮੈਨੂੰ ਇਹਨਾਂ ਨੇ ਜਦੋਂ ਕੀਤੀ ਸਿੱਧੀ, ਮੈਂ ਡਰ ਕੇ ਮੇਰੀ ਨੂੰਹ ਤੇ ਮੈਂ ਦੋਵੇਂ ਘਰ ਵਿੱਚ ਸੀਗੇ, ਉਹਨੂੰ ਲੈ ਕੇ ਮੈਂ ਕਿਸੇ ਦੇ ਘਰੇ ਚਲੇ ਗਿਆ ਮੈਂ ਜੀ। ਮੈਂ ਕਿਹਾ ਵੀ ਇਹਨਾਂ ਨੇ ਸਾਡੇ ਨਾਲ ਖਰੇ ਕੀ ਕਰ ਦੇਣਾ ਮੌਕੇ ਤੇ। ਹੁਣ ਉੱਥੇ ਮੇਰੇ ਕੋਲ ਤਾਂ ਹੈ ਨਹੀਂ ਸੀ ਕੋਈ, ਸੱਟਾਂ ਤਾਂ ਮੈਨੂੰ ਲੱਗੀਆਂ ਹੀ ਨੇ, ਇੱਕ ਮੇਰੇ ਲੱਕ 'ਚ ਲੱਗੀ, ਦੋ ਇੱਕ ਮੇਰੇ ਪੈਰ ਤੇ, ਨਹੁੰ ਮੇਰੀ ਦੇ ਵੀ ਵੱਜੀਆਂ ਨੇ। ਰੋੜੇ ਜਿਹੜਾ ਇਹਨਾਂ ਨੇ ਛੱਤ ਤੇ ਚੜ੍ਹ ਕੇ ਚਲਾਏ ਨੇ।
ਕੀ ਵਿਵਾਦ ਕੀ ਸੀਗਾ? ਰੀਲਾਂ ਬਣਾਉਣ ਨੂੰ ਲੈ ਕੇ ਆਇਆ ਸੀ?
ਪਹਿਲੋਂ ਦੋ ਮਹੀਨੇ ਰਾਜੀਨਾਮਾ ਸਾਡਾ ਹੋਇਆ ਸੀ।
ਹਾਂ।
ਇਹ ਬੋਲੇ ਸਾਂ ਹੀ, ਸਾਡੇ ਪੰਚਾਇਤ ਪਿੰਡ ਦੀ ਨੇ ਸਾਡਾ ਰਾਜੀਨਾਮਾ ਕਰਾਤਾ ਸੀ ਵੀ ਤੁਸੀਂ ਕਿਸੇ ਨਾਲ ਇੱਕ ਬੋਲਣਾ ਨਹੀਂ ਅੱਜ ਤੋਂ ਬਾਅਦ। ਅਸੀਂ ਚੁੱਪ ਕਰਕੇ ਉਹਦੇ ਘਰ ਵਿੱਚ ਬੈਠੇ ਸਾਂ। ਇਹ ਜਦੋਂ ਵੀ ਇਹ ਰੌਲਾ ਪੈਂਦਾ ਸੀ, ਇਹ ਕੁੜੀਆਂ ਪਾਉਂਦੀਆਂ ਸੀ ਸਾਡੇ ਨਾਲ ਤੇ ਇਹ ਮੁੰਡੇ ਸੱਦ ਲੈਂਦੀਆਂ ਸੀ, ਉਹ ਸਾਨੂੰ ਚੰਗਾ ਮਾੜਾ ਬੋਲਦੇ ਸੀ ਤੇ ਅਸੀਂ ਉਹਨਾਂ ਨੂੰ ਇਹੋ ਕਹਿੰਦੇ ਸਾਂ ਵੀ ਮੈਂ ਤਾਂ ਅੱਗੇ ਇੰਨੀ ਜੋਗਾ ਨਹੀਂ ਹੈਗਾ ਤੇ ਕੀ ਕਰਾਂਗਾ, ਤੇ ਬੱਚੇ ਮੇਰੇ ਬਾਹਰ ਰਹਿੰਦੇ ਨੇ। ਤੇ ਹੁਣ ਕੁੜੀਆ ਮੈਂ ਉਹਨੂੰ ਵਿਆਹ ਕੀਤਾ ਸੀਗਾ ਤੇ ਉਹਦਾ ਜੋ ਸੋਨਾ ਉਹ ਵੀ ਲੈ ਗਏ ਨੇ। ਪੈਂਤੀ ਹਜ਼ਾਰ ਰੁਪਏ ਦੀ ਮੈਂ ਗਾਂ ਵੇਚੀ, ਉਹ ਵੀ ਗੁੜੀਆਂ ਨੂੰ ਫੜਾਈ ਸੀ, ਪੈਸੇ ਉਹ ਵੀ ਲੈ ਗਏ ਨੇ।
ਇਹ ਸਾਰੇ ਗੈਂਗਸਟਰ ਕੌਣ ਨੇ?
ਇਹ ਗੈਂਗਸਟਰ ਇਹ ਹੈਗਾ, ਇੱਕ ਹੈਗਾ ਜੱਸਾ, ਇੱਕ ਹੈਗਾ ਇਹ ਦੂਜਾ ਆਪਣਾ ਮਿਰਜ਼ਾ।
ਇਹ ਸਾਰੇ ਬਾਹਰੋਂ ਬੁਲਾਏ ਗਏ?
ਇਹ ਬਾਹਰੋਂ ਬੁਲਾਏ ਨੇ। ਪਿਸਤੌਲ ਇਹਨਾਂ ਕੋਲੇ ਹੈ ਨੇ, ਦੋ ਪਿਸਤੌਲ ਨੇ ਜੀ ਇਹਨਾਂ ਕੋਲੇ।
ਇਹ ਵੀਡੀਓ ਵੀ ਵਾਇਰਲ ਕਰਦੇ ਰਹੇ ਨੇ ਬਾਅਦ?
ਵੀਡੀਓ ਵੀ ਵਾਇਰਲ ਕਰਦੇ ਰਹੇ ਨੇ, ਸਾਨੂੰ ਸਾਨੂੰ ਧਮਕੀਆਂ ਵੀ ਦਿੰਦੇ ਰਹੇ ਨੇ ਵੀ ਅਸੀਂ ਤੁਹਾਨੂੰ ਛੱਡਣਾ ਨਹੀਂ।
ਪਿਸਤੌਲਾਂ ਦੀ ਕਰਦੇ ਰਹੇ ਵੀਡੀਓ?
ਪਿਸਤੌਲਾਂ ਦੀਆਂ ਕਰਦੇ ਰਹੇ ਨੇ ਸਾਨੂੰ।
ਉੱਥੇ ਹੀ ਮੌਕੇ ਦੇ ਉੱਤੇ ਪਹੁੰਚੇ ਪਿੰਡ ਦੇ ਸਰਪੰਚ ਤੇ ਹੋਰ ਮੋਹਤਬਰ ਬੰਦਿਆਂ ਨੇ ਗੱਲਬਾਤ ਕਰਦੇ ਹੋਏ ਦੱਸਿਆ ਹੈ ਕਿ ਇਹਨਾਂ ਦੇ ਘਰ ਦੇ ਵਿੱਚ ਜੋ ਭੰਨਤੋੜ ਕੀਤੀ ਗਈ ਹੈ, ਇਸ ਤੋਂ ਪਹਿਲਾਂ ਵੀ ਜਿਹੜਾ ਕਿ ਇਹਨਾਂ ਦਾ ਮਸਲਾ ਪੰਚਾਇਤ ਦੇ ਵਿੱਚ ਸੁਲਝਾਇਆ ਗਿਆ ਸੀ ਤੇ ਮਤਾ ਵੀ ਪਾਸ ਕੀਤਾ ਗਿਆ ਸੀ।
ਤੇ ਇਹ ਦੋ ਮਿੰਟ ਪਹਿਲਾਂ ਫੈਸਲਾ ਕਰਾਇਆ ਸੀ ਤੇ ਫੈਸਲੇ ਦੇ ਵਿੱਚ ਡੰਨ ਲਿਖਿਆ ਗਿਆ ਸੀ ਪੰਜਾਹ ਹਜ਼ਾਰ ਰੁਪਇਆ ਵੀ ਜਿਹੜੀ ਵਧੀਕੀ ਕੋਈ ਕਰੇਗਾ ਵੀ ਉਹਨੂੰ ਪੰਚਾਇਤ ਡੰਨ ਲਾਵੇਗੀ। ਇਹਨਾਂ ਨੇ ਰਾਤੀ, ਮੰਨ ਲਓ ਅਸੀਂ ਇਹ ਵੀ ਨਹੀਂ ਕਹਿੰਦੇ ਵੀ ਦੋਵਾਂ ਤਰ੍ਹਾਂ ਦੀ ਮਾੜੀ ਮੋਟੀ ਕੋਈ ਅਣਬਣ ਹੋਈ, ਅਣਬਣ ਹੋਣ ਤੋਂ ਬਾਅਦ ਵੀ ਇਹਨਾਂ ਨੇ ਬਾਹਰੋਂ ਗੁੰਡੇ, ਜਿਹੜੀ ਪਾਰਟੀ ਨੇ ਮਤਲਬ ਨੁਕਸਾਨ ਕੀਤਾ, ਬਾਹਰੋਂ ਗੁੰਡੇ ਫਸਾ ਕੇ ਚਾਲੀ ਪੰਜਾਹ ਬੰਦੇ ਮੰਨ ਲਓ ਹਥਿਆਰਾਂ ਨਾਲ ਲੈਸ ਹੋ ਕੇ, ਪਿਸਟਲ ਨਾਲ ਲੈ ਕੇ ਵੀ ਆਣ ਕੇ ਹਮਲਾ ਬੋਲਤਾ। ਬੂਹਾ ਬਾਹਰਲਾ ਗੇਟ ਵੀ ਜਿੱਧਰ ਲੱਗਾ ਸੀ, ਅੰਦਰਲਾ ਵੀ ਤੁਸੀਂ ਵੇਖ ਲਿਆ, ਗੇਟ ਲੱਗਾ ਸੀ, ਆ ਕੰਧ ਢਾਹ ਕੇ ਅੰਦਰ ਵੜੇ ਨੇ। ਸਾਰਾ ਕੁਛ, ਕੁਛ ਚੀਜ਼ ਛੱਡੀ ਨਹੀਂ ਵੀ ਘਰ ਦੇ ਵਿੱਚ ਕੋਈ ਬ- ਨਵਾਂ ਬੱਚੇ ਦਾ ਵਿਆਹ ਸੀ, ਕੋਈ ਬੈੱਡ ਨਹੀਂ, ਕੋਈ ਅਲਮਾਰੀ ਨਹੀਂ, ਕੋਈ ਚੀਜ਼ ਨਹੀਂ ਛੱਡੀ। ਵੀ ਉਹਦਾ ਘਰ ਵਾਲੇ ਹੁਣ ਦੱਸਣਗੇ, ਕਿਉਂਕਿ ਘਰ ਵਾਲੇ ਦਾ ਦਾਖਲ ਪਏ ਨੇ, ਉਹਨਾਂ ਨੇ ਇੱਟਾਂ ਉੱਟਾਂ ਮਾਰੀਆਂ ਨੇ, ਉਹ ਵਿਚਾਰੇ ਭੱਜ ਗਏ ਨੇ।
ਰੀਲਾਂ ਬਣਾਉਣ ਨੂੰ ਲੈ ਕੇ ਹੋਇਆ
ਅੱਜ ਪੁਰਾਣੀ ਪ- ਪੁਰਾਣੀ ਰੰਦਸ਼ ਜਿਹੜੀ ਸੀ ਉਹ ਰੀਲਾਂ ਤੋਂ ਸੀ।
ਰੀਲਾਂ ਤੇ
ਹਾਂ, ਉੱਥੋਂ ਰੰਦਸ਼ ਵਾਧੀ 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 ਵੀ ਇਹ ਹੋ ਗਿਆ ਮੌਕਾ ਜੀ।
ਵਿਵਾਦ ਇਹ ਇੱਥੇ ਤੱਕ ਪਹੁੰਚ ਗਿਆ।
ਹਾਂਜੀ। ਹਾਂਜੀ ਹਾਂਜੀ ਅਸੀਂ ਇਹੋ ਮੰਗ ਕਰਨੇ ਹਾਂ ਪ੍ਰਸ਼ਾਸਨ ਤੋਂ ਵੀ ਇਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਜਿਹੜੇ ਬੰਦੇ ਬਾਹਰਲੇ ਆਉਂਦੇ ਨੇ ਉਹਨਾਂ ਦੇ ਨੱਥ ਪਾਈ ਜਾਵੇ।
ਨਿਰਪੱਖ ਨਾਲ ਜਾਂਚ ਹੋਣੀ ਚਾਹੀਦੀ।
ਪਰ ਜਿਹੜਾ ਅਸੀਂ ਤਾਂ ਕਾਰਵਾਈ ਦੀ ਮੰਗ ਕਰਦੇ ਹਾਂ ਵੀ
ਔਰ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ?
ਵੀ ਜਿਹੜੇ ਬਾਹਰੋਂ ਬੰਦੇ ਆ ਉਹਨਾਂ ਨੂੰ ਨੱਥ ਪਾਈ ਜਾਵੇ ਜੋ ਵੀ।
ਜਿਹੜੇ ਬਾਹਰੇ ਬਾਹਰੋਂ ਬੰਦੇ ਆਏ ਉਹਨਾਂ ਨੂੰ ਨੱਥ ਪਾਈ ਜਾਵੇ, ਵੀ ਜਿਨ੍ਹਾਂ ਨੇ ਸੱਦੇ ਆ ਬਾਹਰੋਂ, ਠੀਕ ਹੈ, ਉਹਨਾਂ ਉੱਤੇ ਵੀ ਕਾਰਵਾਈ ਕੀਤੀ ਜਾਵੇ ਵੀ ਜਿਹੜੇ ਸਾਡੇ ਪਿੰਡ ਦਾ ਮਾਹੌਲ ਜਿਹੜਾ ਖਰਾਬ ਕੀਤਾ ਜਾ ਰਿਹਾ, ਕੁਝ ਲੋਕਾਂ ਦੇ ਆਖੇ ਲੱਗ ਕੇ ਜਿਹੜਾ ਇਹ ਪਿੰਡ ਦਾ ਨੁਕਸਾਨ ਕਰਨ ਤੇ ਚੱਲੇ ਹੋਏ ਨੇ। ਵੀ ਇਹਨਾਂ ਨੂੰ ਅਸੀਂ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਨੱਥ ਪਾਈ ਜਾਵੇ ਤੇ ਕੜ ਕ- ਕਰੜੀ ਤੋਂ ਕੜੀ ਸਜ਼ਾ ਜਿਹੜੀ ਇਹਨਾਂ ਨੂੰ ਦਿੱਤੀ ਜਾਵੇ, ਜਿਹੜੇ ਰਾਤ ਪਿਸਟਲ ਤੇ ਕਿਰਪਾਨਾਂ ਵਿਖਾਉਂਦੇ ਰਹੇ ਨੇ, ਸਾਰੇ ਪਿੰਡ ਦੇ ਵਿੱਚ ਘੁੰਮਦੇ ਰਹੇ ਨੇ। ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਤੇ ਵੱਡੀ ਤੋਂ ਵੱਡੀ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਛੱਡਿਆ ਨਾ ਜਾਵੇ, ਕਿਉਂਕਿ ਇਹ ਸਭ ਨਸ਼ੇ ਦੇ ਆਦੀ ਨੇ। ਤੇ ਪਰ- ਸਾਰਾ ਕੁਝ ਅਸੀਂ ਪ੍ਰਸ਼ਾਸਨ ਨੂੰ ਭੇਜ ਚੁੱਕੇ ਹਾਂ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਪ੍ਰਸ਼ਾਸਨ ਨੂੰ ਪੇਸ਼ ਆ।
ਉੱਥੇ ਇਸ ਮਾਮਲੇ ਨੂੰ ਲੈ ਕੇ ਜਦੋਂ ਪੁਲਿਸ ਅਧਿਕਾਰੀ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਨੇ ਪੂਰੀ ਘਟਨਾ ਨੂੰ ਲੈ ਕੇ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਉਹ ਸਾਡੇ ਕੋਲ ਕੱਲ ਦਰਖਾਸਤ ਆਈ ਸੀਗੀ, ਰਵੀ ਪੁੱਤਰ ਵਰਿਆਮ ਸਿੰਘ ਹੈ ਪੀਰ ਕੇ ਖਾਨਗੜ੍ਹ ਦਾ, ਤੇ ਮਤਲਬ ਉਹਨਾਂ ਦੇ ਪਿੰਡ ਦੇ ਹੀ ਜਿਹੜੇ ਪੰਜ ਸੱਤ ਬੰਦੇ ਆ, ਉਹਨਾਂ ਨੇ ਉਹਨਾਂ ਦੇ ਘਰੇ ਜਾ ਕੇ ਜਿਹੜੀ ਸਮਾਨ ਦੀ ਤੋੜ ਭੰਨ ਕੀਤੀ ਹੈ। ਉਹ ਸਾਡੇ ਕੋਲ ਦਰਖਾਸਤ ਆ ਗਈ ਹੈ, ਅਸੀਂ ਉਹ ਮਾਮਲਾ ਵੈਰੀਫਾਈ ਕਰ ਰਹੇ ਹਾਂ ਤੇ ਜਿਹੜੇ ਇਨਵੈਸਟੀਗੇਸ਼ਨ ਜਾਰੀ ਹੈ ਜਿਹੜੀ ਬਣ
ਕੀ ਕੋਈ ਗੈਂਗਸਟਰ ਨੇ ਜਿਹੜੇ ਹਮਲਾ ਕਰਨ ਵਾਲੇ?
ਨਹੀਂ, ਉਹਦੇ ਉਹ ਗੈਂਗਸਟਰ ਦਾ ਬ- ਸਾਡੇ ਕੋਲ ਕੋਈ ਇਹੋ ਜਿਹੀ ਇਨਫੋਰਮੇਸ਼ਨ ਜਾਂ ਉਹ ਨਹੀਂ ਹੈ ਵੀ ਉਹ ਗੈਂਗਸਟਰ ਨੇ।
ਹਾਂਜੀ।
ਉਹ ਪਿੰਡ ਦੇ ਹੀ ਉਹਨਾਂ ਦੇ ਆਂਢੀ ਗੁਆਂਢੀ ਨੇ ਉਹ ਬੰਦੇ ਜਿਹੜੇ।
ਬੁਲਾ ਕੇ ਹਮਲਾ ਕਰਾਇਆ ਨੇ?
ਇਹ ਨਹੀਂ ਪਤਾ ਜੀ, ਇਹਦਾ ਅਸੀਂ ਜਾਂਚ ਕਰ ਰਹੇ ਹਾਂ।
ਹਾਂਜੀ। ਠੀਕ, ਬਣਦੀ ਕਾਰਵਾਈ ਕੀਤੀ।
ਹਾਂਜੀ ਹਾਂਜੀ, ਜਿਹੜੀ ਬਣਦੀ ਕਾਰਵਾਈ ਕੀਤੀ ਜਾ ਰਹੀ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਨਿੱਕੀਆਂ ਮੋਟੀਆਂ ਤਕਰਾਰਾਂ ਕਿਵੇਂ ਵੱਡਾ ਰੂਪ ਧਾਰਨ ਕਰ ਰਹੀਆਂ ਨੇ, ਜਿਹਦੇ ਚੱਲਦੇ ਇੱਕ ਦੂਜੇ ਦੇ ਉੱਤੇ ਜਿਹੜਾ ਕਿ ਹਮਲਾ ਕੀਤਾ ਜਾਂਦਾ ਹੈ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।